ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਅਗਲਾ ਸਿਸਟਮ ਜਿਹੜਾ ਲੱਗਣ ਜਾ ਰਿਹਾ, ਯਾਨੀ ਕਿ ਅੱਜ 3 ਅਗਸਤ ਦੁਪਹਿਰ ਤੋਂ ਲੈ ਕੇ, ਠੀਕ ਹੈ, 3 ਅਗਸਤ ਦੁਪਹਿਰ ਤੋਂ ਲੈ ਕੇ ਤੇ 4 ਅਗਸਤ ਸ਼ਾਮ ਦੇ ਵਿਚਕਾਰ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਸ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਰਹੇਗੀ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਫਿਰ ਤੋਂ ਜਿਹੜਾ ਕਈ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਯਾਨੀ ਕਿ ਆਪਾਂ ਤੁਹਾਨੂੰ ਮੇਨ ਮੇਨ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਇਸ ਵਿੱਚ ਜ਼ਿਲ੍ਹੇ ਅਫੈਕਟ ਹੋਣਗੇ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ ਹੋ ਗਿਆ, ਉਸ ਤੋਂ ਬਾਅਦ ਤਰਨਤਾਰਨ ਦੇ ਕੁਝ ਇਲਾਕੇ, ਜਲੰਧਰ, ਕਪੂਰਥਲਾ, ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਮੋਗਾ ਹੋ ਗਿਆ, ਫਿਰੋਜ਼ਪੁਰ ਦੇ ਕੁਝ ਇਲਾਕੇ ਹੋ ਗਏ ਜਾਂ ਹੁਸ਼ਿਆਰਪੁਰ ਦੇ, ਨਵਾਂ ਸ਼ਹਿਰ ਦੇ ਇਲਾਕੇ, ਰੂਪਨਗਰ ਹੋ ਗਿਆ, ਇਸ ਦੇ ਨਾਲ ਅਤੇ ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਹੋ ਗਏ ਜਾਂ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਬਠਿੰਡਾ, ਮਾਨਸਾ ਤਾਂ ਸੰਗਰੂਰ ਹੋ ਗਿਆ, ਤਾਂ ਇਹਨਾਂ ਵਿੱਚ ਸੰਭਾਵਨਾ ਸਭ ਤੋਂ ਜ਼ਿਆਦਾ ਰਹੇਗੀ। ਯਾਨੀ ਕਿ ਇਹਨਾਂ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੋਈ ਥੋੜ੍ਹੇ ਬਹੁਤ ਖੇਤਰਾਂ 'ਚ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਤਾਂ ਬਾਕੀ ਜਿਹੜੇ ਜ਼ਿਲ੍ਹੇ ਮੈਂ ਨਹੀਂ ਬੋਲੇ, ਜਿਵੇਂ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ ਜਾਂ ਉਸ ਦੇ ਨਾਲ ਲੱਗਦੇ ਕੁਛ ਬਠਿੰਡਾ ਦੇ ਇਲਾਕੇ ਜਾਂ ਆਪਣੇ ਹੋ ਗਏ ਫਿਰੋਜ਼ਪੁਰ ਦੇ ਕੁਛ ਇਲਾਕੇ ਜਾਂ ਸੂਰਤਗੜ੍ਹ ਹੋ ਗਿਆ ਤੇ ਆਪਣਾ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸੰਗਰੀਆ ਹੋ ਗਿਆ ਜਾਂ ਖਾਜੂਵਾਲ ਹੋ ਗਿਆ, ਕੈਥਲ ਹੋ ਗਿਆ, ਕਰਨਾਲ ਹੋ ਗਿਆ, ਪਾਣੀਪਤ ਹੋ ਗਿਆ, ਰੋਹਤਕ ਹੋ ਗਿਆ, ਇਹਨਾਂ ਵਿੱਚ ਵੀ ਕਿਤੇ ਕਿਤੇ ਜਿਹੜਾ ਹਲਕਾ ਦਰਮਿਆਨਾ ਤਾਂ ਕਿਤੇ ਕਿਤੇ ਹੋ ਸਕਦਾ ਇੱਕ ਦੋ ਦੁੱਕਾ ਭਾਗਾਂ ਵਿੱਚ ਜਿਹੜੀ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਪੰਜਾਬ ਦੇ ਅੱਧੇ ਪੰਜਾਬ ਜਾਂ ਅੱਧੇ ਪੰਜਾਬ ਤੋਂ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਹਰਿਆਣਾ ਦੇ ਵੀ ਕੁਝ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਦੇ ਨਾਲ ਲੱਗਦੇ ਖੇਤਰ ਜਾਂ ਕੈਥਲ ਦੇ ਆਸ-ਪਾਸ, ਪਾਣੀਪਤ ਦੇ ਆਸ-ਪਾਸ ਖੇਤਰ ਹੋ ਗਏ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਅੰਬਾਲਾ, ਪੰਚਕੂਲਾ ਦੇ ਖੇਤਰਾਂ ਵਿੱਚ। ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਤਾਂ ਸੂਰਤਗੜ੍ਹ ਵਿੱਚ ਹੋ ਗਿਆ, ਸੰਗਰੀਆ ਹੋ ਗਿਆ, ਇਹਨਾਂ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਸ਼੍ਰੀ ਗੰਗਾ, ਹਨੂੰਮਾਨਗੜ੍ਹ, ਅਨੂਪਗੜ੍ਹ ਜਾਂ ਖਾਜੂਵਾਲ ਦੇ ਕੁਝ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਅੱਜ 3 ਅਗਸਤ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਵੀ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ, ਕੁਝ ਕੁ ਇਲਾਕਿਆਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਜਿਹੜੀ ਕਾਰਵਾਈ ਹੋਵੇਗੀ ਅੱਜ 3 ਅਗਸਤ ਰਾਤ ਨੂੰ ਵੀ ਕੁਝ ਕੁ ਇਲਾਕਿਆਂ ਵਿੱਚ ਵੇਖਣ ਨੂੰ ਮਿਲੇਗੀ। ਤਾਂ ਸਵੇਰ ਦੇ ਘੰਟੇ ਜਿਹੜੇ ਹੋਣਗੇ, 4 ਅਗਸਤ ਸਵੇਰ ਦਾ ਮੇਨ ਦਿਨ ਹੋਵੇਗਾ, ਤਾਂ 3 ਅਗਸਤ ਦੁਪਹਿਰ ਤੋਂ ਲੈ ਕੇ ਸ਼ਾਮ, ਤਾਂ ਉਸ ਤੋਂ 4 ਅਗਸਤ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਜਿਹੜੇ ਘੰਟੇ ਤੁਹਾਨੂੰ ਦਿਨ ਦੱਸੇ ਨੇ, ਠੀਕ ਹੈ, ਇਹਨਾਂ ਵਿੱਚ ਹਲਚਲਾਂ ਜ਼ਿਆਦਾ ਹੋਣ ਦੀ ਸੰਭਾਵਨਾ ਹੈ। ਤਾਂ ਉਸ 5 ਅਗਸਤ ਨੂੰ ਵੀ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਕੁਝ ਕੁ ਇਲਾਕਿਆਂ ਵਿੱਚ, ਟਾਵਾਂ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੇ, ਟੁੱਟਵੀਆਂ ਜਿਹੜੀ ਕਾਰਵਾਈਆਂ ਹੋਣ ਦੀ ਸੰਭਾਵਨਾ। ਤੇ ਉਸ ਤੋਂ ਬਾਅਦ 6 ਅਗਸਤ ਤੋਂ ਲੈ ਕੇ 10, 12 ਅਗਸਤ ਦੇ ਵਿਚਕਾਰ ਇੱਕ ਜਾਂ ਦੋ ਵਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਜਿਹੜੇ ਵੱਡੇ ਪੱਧਰ ਤੇ ਮੀਂਹ ਪੈਣ ਦੀ ਸੰਭਾਵਨਾ ਹੈ। ਤੁਹਾਡੇ ਤੱਕ ਆਪਾਂ ਜਾਣਕਾਰੀ ਬਾਅਦ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਹੋਰ ਵੀ ਬਦਲਾਅ ਆ ਸਕਦੇ ਨੇ। ਤਾਂ ਫਾਈਨਲੀ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼, 3 ਅਗਸਤ ਅੱਜ ਤੇ 4 ਅਗਸਤ ਤੇ 2 ਦਿਨ ਮੇਨ ਰਹਿਣਗੇ, ਯਾਨੀ ਕਿ ਇਸ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਪੰਜਾਬ ਦੇ ਅੱਧੇ ਪੰਜਾਬ ਜਾਂ ਅੱਧੇ ਪੰਜਾਬ ਤੋਂ ਜ਼ਿਆਦਾਤਰ ਇਲਾਕਿਆਂ ਵਿੱਚ, ਹਰਿਆਣਾ ਦੇ ਵੀ, ਰਾਜਸਥਾਨ ਦੇ ਵੀ ਕੁਝ ਟਾਵਾਂ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਯਾਨੀ ਕਿ ਤੁਹਾਨੂੰ ਜ਼ਿਲ੍ਹੇ ਫਿਰ ਤੋਂ ਦੱਸਣ ਦੀ ਕੋਸ਼ਿਸ਼ ਕਰੀਏ, ਮਾਝਾ ਦੁਆਬਾ ਦੇ ਪੰਜਾਬ ਦੇ ਖੇਤਰ ਹੋ ਗਏ, ਤਾਂ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਕੁਝ ਪੂਰਬੀ, ਕੁਝ ਮੱਧ, ਕੁਝ ਹਰਿਆਣਾ ਦੇ ਨਾਲ ਲੱਗਦੇ ਖੇਤਰ, ਇਹਨਾਂ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ ਦੇ ਇਲਾਕੇ ਜਾਂ ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਬਰਨਾਲਾ ਦੇ ਕੁਛ ਇਲਾਕੇ, ਫਿਰੋਜ਼ਪੁਰ, ਮੋਗਾ ਦੇ ਕੁਛ ਇਲਾਕੇ ਹੋ ਗਏ ਜਾਂ ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ, ਸੰਗਰੂਰ ਦੇ ਕੁਛ ਇਲਾਕੇ, ਬਠਿੰਡਾ, ਮਾਨਸਾ ਦੇ ਕੁਛ ਇਲਾਕੇ, ਇਹਨਾਂ ਵਿੱਚ ਸੰਭਾਵਨਾ ਸਭ ਤੋਂ ਜ਼ਿਆਦਾ ਰਹੇਗੀ। ਤੇ ਬਾਕੀ ਜਿਹੜੇ ਜ਼ਿਲ੍ਹੇ ਮੈਂ ਨਹੀਂ ਬੋਲੇ, ਠੀਕ ਹੈ, ਫਰੀਦਕੋਟ, ਮੁਕਤਸਰ ਹੋ ਗਿਆ, ਤਾਂ ਉਸ ਤੋਂ ਬਾਅਦ ਕੁਛ ਆਪਾਂ ਗੱਲ ਕਰੀਏ ਫਾਜ਼ਿਲਕਾ ਹੋ ਗਿਆ ਜਾਂ ਅਬੋਹਰ, ਮਲੋਟ ਹੋ ਗਿਆ, ਤੇ ਇਸ ਦੇ ਨਾਲ ਲੱਗਦੇ ਕੁਛ ਮਲੇਰਕੋਟਲਾ ਦੇ ਇਲਾਕੇ ਹੋ ਗਏ ਜਾਂ ਬਰਨਾਲਾ, ਫਿਰੋਜ਼ਪੁਰ ਦੇ ਕੁਛ ਇਲਾਕੇ ਹੋ ਗਏ ਜਾਂ ਬਠਿੰਡਾ ਦੇ ਕੁਛ ਇਲਾਕੇ, ਇਹਨਾਂ ਵਿੱਚ ਸੰਭਾਵਨਾ ਯਾਨੀ ਕਿ ਠੀਕ ਠਾਕ ਰਵੇ। ਕਿਤੇ ਕਿਤੇ ਹਲਕੇ ਦਰਮਿਆਨੇ ਹੋ ਸਕਦਾ, ਇੱਕਾ ਦੁੱਕਾ ਭਾਗਾਂ ਵਿੱਚ ਜਿਹੜੇ ਦਰਮਿਆਨੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਇੱਥੇ ਵੀ ਬਣਦੇ ਦਿਖਾਈ ਦੇ ਰਹੇ ਨੇ। ਤਾਂ ਬਾਕੀ ਜਿਹੜੇ ਸ਼੍ਰੀ ਗੰਗਾ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ ਜਾਂ ਚੂਰੂ ਹੋ ਗਿਆ, ਸੂਰਤਗੜ੍ਹ ਹੋ ਗਿਆ, ਇਹਨਾਂ ਵਿੱਚ ਸੰਭਾਵਨਾ ਰਵੇ, ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਦੋਸਤੋ, ਸਿਰਸਾ, ਹਿਸਾਰ, ਫਤਿਹਾਬਾਦ ਵਿੱਚ ਸੰਭਾਵਨਾ ਕਾਫੀ ਰਹੇਗੀ। ਕੈਥਲ ਵਿੱਚ ਸੰਭਾਵਨਾ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਅੰਬਾਲਾ ਆ ਗਿਆ, ਪੰਚਕੂਲਾ ਵਿੱਚ ਸੰਭਾਵਨਾ ਕਾਫੀ ਰਹੇਗੀ। ਇੱਥੇ ਵੀ ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਜਿਹੜਾ ਆਪਾਂ ਗੱਲ ਕਰੀਏ ਕੁਝ ਖੇਤਰਾਂ ਵਿੱਚ ਭਾਰੀ ਮੀਂਹ ਦੀ ਝੜ ਜਿਹੜੀ ਵੇਖਣ ਨੂੰ ਮਿਲ ਸਕਦੀ। ਜੀਂਦ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ 3 ਅਗਸਤ ਦੁਪਹਿਰ ਤੋਂ ਲੈ ਕੇ ਤੇ 4 ਅਗਸਤ ਸ਼ਾਮ ਦੇ ਵਿਚਕਾਰ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਸ ਵਿੱਚ ਜ਼ਿਆਦਾ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।